ਅਸੀਂ ਬਹੁਤ ਰੋਕਿਆ, ਬਹੁਤ ਰੋਕਿਆ ਬੱਚਿਆਂ ਨੂੰ।
अब लंगर सबने खाने लगे, बाबा रे सबने खा रहे थे। हम लोग को खबर लगी कि आपके घर के बच्चे डूबे हैं। बारह बजे से बच्चा इसमें डूबा हुआ था। जब आप सेवा करवा रहे थे तो आपको बैठ के देखना चाहिए ना कि बच्चे हैं। जब बच्चे नालायकपन कर देते हैं, बच्चों को मार के फेंक दिया जाता है। तब जाली लगवाए है सर, तब बच्चा निकला। अगर वही काम दस मिनट पहले करवा देते तो क्या पता भगवान की दुआ से, बाबा की दुआ से बच्चे की जान बच जाती।
दोनों डूबा है मुंडा मत बच, कोई नहीं यहाँ पर बचाया, हेल्प नहीं कोई करा है उसको। जब हम लोग पता नहीं कितना घंटा बाद आया है, कोई नहीं उसमें घुसा था, पानी में कोई नहीं घुसा था।
ਤੁਸੀਂ ਮੁਲਾਜ਼ਮ ਇੱਥੇ ਸਾਰੇ ਖੜੇ ਆ, ਸਾਰੇ ਇਸ ਪਾਸੇ ਸਾਰੇ ਮੁਲਾਜ਼ਮ ਨੂੰ ਇਹ ਨਹੀਂ ਪਤਾ ਕਿ ਪੰਦਰਾਂ ਵੀਹ ਫੁੱਟ ਡੂੰਘਾ ਹੋ ਗਿਆ ਵਾ ਤੇ ਬੱਚਿਆਂ ਨੂੰ ਮਨਾ ਕਰ ਦੇਵਾਂ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ Ludhiana ਦੇ ਵਿੱਚ ਮੌਜੂਦ ਹਾਂ, Ludhiana ਬੁੱਢੇ ਦਰਿਆ ਦੇ ਨਾਲ ਜਿੱਥੇ ਇਸ਼ਨਾਨ ਘਾਟ ਬਣਿਆ ਹੁੰਦਾ ਹੈ। ਸੋ ਦੱਸ ਦਈਏ ਇਸ਼ਨਾਨ ਘਾਟ ਜਿੱਥੇ ਬਣਿਆ ਹੋਇਆ Ludhiana ਦੇ ਵਿੱਚ ਤਾਜਪੁਰ ਰੋਡ ਤੇ ਜੇਲ੍ਹ ਤੋਂ ਪਹਿਲਾਂ। ਸੋ ਦੱਸ ਦਈਏ ਉੱਥੇ ਬੱਚੇ ਜਿਹੜੇ ਆ ਉਹ ਗੰਦੇ ਨਾਲੇ ਦੇ ਵਿੱਚ ਜਿਹੜੇ ਬੁੱਢੇ ਦਰਿਆ ਦੇ ਵਿੱਚ ਡੁੱਬ ਜਾਂਦੇ ਨੇ। ਸੋ ਦੱਸ ਦਈਏ ਹਾਲਾਂਕਿ ਉਸ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ, ਸਾਡੇ ਨਾਲ ਪਰਿਵਾਰ ਮੌਜੂਦ ਹੈ ਜਿਨ੍ਹਾਂ ਦੇ ਬੱਚੇ ਜਿਹੜੇ ਆ ਉਸ ਬੁੱਢੇ ਦਰਿਆ ਦੇ ਵਿੱਚ ਜਿਹੜੇ ਆ ਡੁੱਬ ਜਾਂਦੇ ਨੇ। ਆਖਿਰਕਾਰ ਬੱਚੇ ਇੱਥੇ ਕਰਨ ਕੀ ਆਏ ਸੀਗੇ, ਪਰਿਵਾਰ ਕੀ ਕਰਨ ਆਇਆ ਸੀਗਾ, ਸਾਰੀ ਜਾਣਕਾਰੀ ਜਿਹੜੀ ਹੈ ਉਹ ਪਰਿਵਾਰ ਨਾਲ ਲੈਂਦੇ। ਆਖਿਰਕਾਰ ਹੋਇਆ ਕੀ ਸੀਗਾ? ਤੁਹਾਡਾ ਬੱਚਾ ਸੀਗਾ ਜੀ?
ਹਾਂਜੀ ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸੌਰਵ ਠਾਕੁਰ। ਮੇਰਾ ਭਾਂਜਾ ਭਾਂਜਾ ਵਾ ਤੇ ਉਹ ਇੱਥੇ ਆਏ ਸੀ ਲੰਗਰ ਖਾਣ ਵਾਸਤੇ, ਇੱਥੇ ਨਹਾ ਰਿਹਾ, ਸਾਰਾ ਕੁਝ ਹੋ ਰਿਹਾ, ਠੀਕ ਆ। ਤੁਸੀਂ ਮੁਲਾਜ਼ਮ ਇੱਥੇ ਸਾਰੇ ਖੜੇ ਆ, ਸਾਰੇ ਇਸ ਪਾਸੇ ਸਾਰੇ ਮੁਲਾਜ਼ਮ ਨੂੰ ਇਹ ਨਹੀਂ ਪਤਾ ਕਿ ਪੰਦਰਾਂ ਵੀਹ ਫੁੱਟ ਡੂੰਘਾ ਹੋ ਗਿਆ ਵਾ ਤੇ ਬੱਚਿਆਂ ਨੂੰ ਮਨਾ ਕਰ ਦੇਵਾਂ।
ਬੱਚਾ ਤੁਹਾਡਾ ਸੀ ਉਹ?
ਹਾਂਜੀ ਹਾਂਜੀ।
ਕੀ ਨਾਮ ਸੀ ਬੱਚਿਆਂ ਦਾ?
ਅਭੇ।
ਅੱਛਾ, ਕਿੰਨੇ ਬੱਚੇ ਸੀ?
ਦੋ ਬੱਚੇ ਸੀਗੇ।
ਦੋਨੋਂ ਤੁਹਾਡੇ ਸੀ?
ਨਹੀਂ, ਇੱਕ ਕਿਸੇ ਹੋਰ ਦਾ ਸੀਗਾ।
ਅੱਛਾ।
ਅਭੇ ਮੇਰਾ ਭਾਂਜਾ।
ਅੱਛਾ, ਤੁਹਾਡਾ ਭਾਂਜਾ ਵਾ।
ਭਾਂਜਾ।
ਤੇ ਅਭੇ ਜਿਹੜਾ ਮੁੰਡਾ ਵਾ ਉਹਦੀ ਉਮਰ ਕਿੰਨੀ ਹੈ?
ਪੰਦਰਾਂ ਸਾਲ।
ਪੰਦਰਾਂ ਸਾਲ।
ਹਾਂਜੀ।
ਤੇ ਦੂਜਾ ਜਿਹੜਾ ਬੱਚਾ ਸੀ ਉਹਦੀ ਉਮਰ ਕਿੰਨੀ ਹੈ?
ਉਹਦੀ ਉਮਰ ਨਹੀਂ ਪਤਾ ਜੀ।
ਅੱਛਾ, ਉਹਦਾ ਪਰਿਵਾਰ ਕਿੱਥੇ ਹੈਗਾ?
ਉਹ ਕਿਤੇ ਹੋਰ ਗਿਆ ਵਾ।
ਅੱਛਾ, ਉਹ ਨਹੀਂ
ਚਲੇ ਗਿਆ। ਹਾਂ, ਚਲੇ ਗਏ ਆ ਲੈ ਕੇ।
ਅਭੇ ਦੇ ਜਿਹੜੇ ਮਾਪਿਓ ਉਹ ਕਿੱਥੇ ਹੈਗੇ?
ਪਿਓ ਮਾਂ ਪਿਓ ਪਤਾ ਨਹੀਂ ਉਹ ਵੀ ਜੀਊਗਾ ਕਿ ਨਹੀਂ ਜੀਊਗਾ।
ਅੱਛਾ, ਕੀ ਹੋਇਆ ਕੀ ਸੀਗਾ ਹੁਣ?
ਹੁਣ ਇਹ ਆ ਕਿ ਪ੍ਰਸ਼ਾਸਨ ਕੋਈ ਸੁਣਵਾਈ ਨਹੀਂ ਕਰ ਰਿਹਾ ਵਾ, ਕੁਛ ਨਹੀਂ ਕਰ ਰਿਹਾ ਵਾ, ਕੋਈ ਸੁਣਵਾਈ ਨਹੀਂ ਹੋ ਰਿਹਾ ਵਾ ਇੱਥੇ।
ਕਿੰਨੇ ਕੇ ਵਜੇ ਤਕਰੀਬਨ ਇਹ ਆਏ ਸੀ?
ਇਹ ਬਾਰਾਂ ਵਜੇ ਆਏ ਸੀਗਾ, ਸਾਢੇ ਬਾਰਾਂ।
ਕੀ ਕਹਿ ਰਹੇ ਹੋ, ਕੀ ਨਾਮ ਹੈ ਤੁਹਾਡਾ?
हमारा रेखा नाम है।
ਕੀ ਹੋਇਆ ਸੀ?
वही साढ़े बारह तक मुंडा दोनों डूबा है मुंडा मत बच, कोई नहीं यहाँ पर बचाया, हेल्प नहीं कोई करा है उसको। जब हम लोग पता नहीं कितना घंटा बाद आया है, कोई नहीं उसमें घुसा था, पानी में कोई नहीं घुसा था।
कि सर बारह बजे यहाँ पे बाबा ने लंगर चालू कराया, बारह बजे। जब लंगर सबने खाने लगे, बाबा रे सबने खा रहे थे। हम लोग को खबर लगी कि आपके घर के बच्चे डूबे हैं। बारह बजे से बच्चा इसमें डूबा हुआ था, किसी ने इंक्वायरी नहीं किया। बाबा ने सब जब नाले की सफाई करवाते हैं तो जगह जगह बंदा लगा के सारा काम करवाते हैं। आज बाबा ने लंगर लगवाया तो बच्चों को डुबा के पानी नपवा रहे थे, कितना गहराई इसमें है। हमारे तो घर के बच्चे चले गए, आप बाबा अंदर बैठ के क्या देख रहे थे? जब आप सेवा करवा रहे थे तो आपको बैठ के देखना चाहिए ना कि बच्चे हैं। जब बच्चे नालायकपन कर देते हैं, बच्चों को मार के फेंक दिया जाता है।
ਤੁਹਾਡਾ ਬੱਚਾ ਸੀ?
हाँ जी, हमारा भांजा है।
भांजा।
ਜਿਹੜਾ ਦੋ ਬੱਚੇ ਸੀਗੇ, ਦੋਨੋਂ ਉਹ ਤੁਹਾਡੇ ਹੀ ਸੀਗੇ ਜਾਂ ਕਿਸੇ ਹੋਰ ਦਾ ਵੀ ਸੀ?
नहीं, एक बगल में रहता था उसके थे, वो भी किराए पे थे। ये भी मेरी ननद है, किराए पे रहती थी।
ਉਹਦਾ ਨਾਮ ਕੀ ਹੈਗਾ?
रंजना नाम है, उसको होश नहीं है।
ਅੱਛਾ, ਜਿਹੜਾ ਦੋ ਦੋਨੋਂ ਬੱਚਿਆਂ ਦਾ ਇੱਕ ਦਾ ਨਾਮ ਅਭੈ ਤੇ ਦੂਜੇ ਦਾ ਨਾਮ?
दूसरे का क्या नाम था, उसका नाम नहीं पता है।
ਅੱਛਾ, ਤੇ ਉਹਦੇ ਮਾਪੇ ਕਿੱਥੇ ਹੈਗੇ?
हाँ, उसके माँ बाप नहीं पहुंचे थे, वो तो घर ले गए हॉस्पिटल। सर अभी तक को कोई इंक्वायरी नहीं हुई। जब सर हम आके चिल्लाए हैं तो मीडिया वाले को बुलवाया है, पुलिस वाले को बुलवाया है, तब जाली लगवाया है सर, तब बच्चा निकला। अगर वही काम दस मिनट पहले करवा देते तो क्या पता भगवान की दुआ से, बाबा की दुआ से बच्चे की जान बच जाती।
तब जाकर निकला है, पौने बारह बजे डूबा हुआ है,
ਹੁਣ
बच जाती।
किसने?
ਬੱਚੇ ਹੁਣ ਬੱਚੇ ਦੀ ਜਿਹੜੀ ਹੈ ਬੱਚਾ ਬ- ਬਾਹਰ ਕੱਢ ਲਿੱਤਾ ਗਿਆ ਪਾਣੀ ਤੋਂ?
हाँ, जब हम आए हैं बोले हैं तब डेढ़ घंटे के बाद बच्चा, दो घंटे के बाद बच्चे को निकाले हैं बाहर।
हम आए तब निकला है बच्चा, तब निकाला है,
ਤੇ ਹੁਣ ਕਿੱਥੇ ਹੈ ਉਹ?
तब निकाला है।
बच्चे हॉस्पिटल लेके गए सर, बच्चे को जवाब दे दिए।
जब मर गया बच्चे दोनों दोनों।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕੀ?
हाँ, इंसाफ चाहिए हमको, इंसाफ चाहिए।
हमको इंसाफ दिलाइए सर, हम कुछ नहीं जानते, नहीं तो हम आगे आ जाएंगे सर।
यहाँ का बाबा लोग की गलती है, बच्चे बाबा लोग बचाया नहीं।
ਬਿਲਕੁਲ, ਜਿਹੜੀ ਤੁਸੀਂ ਤੁਸੀਂ ਕਹਿ ਰਹੇ ਹੋ ਕਿ ਇੱਕ ਜਿਹੜਾ ਦੂਜਾ ਬੱਚਾ ਸੀਗਾ ਉਹਦਾ ਵੀ ਜਿਹੜਾ ਤੁਸੀਂ ਨਾਮ ਦੱਸ ਰਹੇ ਹੋ, ਇਹ ਦੂਜਾ ਬੱਚਾ ਕਿਹੜਾ ਸੀਗਾ?
गोल्डी नाम है उसका, पोता है वो भी।
ਅੱਛਾ, ਉਹ
हाँ, वो बेचारा भी उधर रिक्शा चलाता है। हाँ, वो उसका बच्चा है, वो भी कहते नहीं खत्म हो गया वो भी।
ਉਹ ਪਰਿਵਾਰ ਕਿੱਥੇ ਹੈਗਾ ਦੂਜਾ?
वो, वो उसका घर उधर ही है जिधर इनके बहन ननद का घर है।
ਅੱਛਾ, ਇੱਥੇ ਬੱਚੇ ਆਏ ਕੀ ਕਰਨ ਸੀ?
की पता लंगर उंगर खाने आए होंगे, लंगर लगाए तनी जनता लंगर खाने आई, वो भी लंगर ही खाने आए होंगे।
लंगर खाने, लंगर खाने, हाँ लंगर खाने आई होगी।
ਬਿਲਕੁਲ, ਸੋ ਦੱਸ ਦਈਏ ਕਿ ਸਾਡੇ ਨਾਲ ਪਰਿਵਾਰ ਮੌਜੂਦ ਸੀਗਾ। ਸੋ ਲੋਕਾਂ ਦਾ ਇਕੱਠ ਜਿਹੜਾ ਹੈ ਇਸ ਥਾਂ ਤੇ ਨਜ਼ਰ ਆ ਰਿਹਾ ਹੈ ਜਿੱਥੇ ਇਸ਼ਨਾਨ ਘਾਟ ਬਣਿਆ ਹੁੰਦਾ। ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ, ਉਹ ਵੱਡੇ ਅ, ਅਧਿਕਾਰੀ ਜਿਹੜੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਸੋ ਪਰਿਵਾਰ ਨਾਲ ਜਦੋਂ ਗੱਲ ਕਰਦੇ ਆ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਬੱਚਿਆਂ ਨੂੰ ਅ, ਜਿਹੜਾ ਕੱਢ ਲਿੱਤਾ ਗਿਆ, ਹਾਲਾਂਕਿ ਉਹਨਾਂ ਨੂੰ ਹਸਪੀਟਲ ਦੇ ਵਿੱਚ ਭੇਜ ਦਿੱਤਾ ਗਿਆ ਹੈ, ਪਰ ਆਖਿ- ਅਸਲ ਦੇ ਵਿੱਚ ਉਹ ਬੱਚੇ ਜਿਹੜੇ ਨੇ ਉਹਨਾਂ ਦੀ ਉਮਰ ਇੱਕ ਦੀ ਪੰਦਰਾਂ ਦਸ ਸਾਲ ਦੱਸੀ ਜਾ ਰਹੀ ਤਾਂ ਦੂਜੀ ਦੀ ਜਿਹੜੀ ਉਮਰ ਹੈ ਉਹ ਵੀ ਉਸ ਦੇ ਨਾਲ ਹੀ ਜਿਹੜੀ ਉਮਰ ਦੱਸੀ ਜਾ ਰਹੀ ਹੈ ਕਿ ਉਹ ਵੀ ਜਿਹੜਾ ਬੱਚਾ ਛੋਟਾ ਸੀਗਾ। ਸੋ ਉਸ ਤੋਂ ਬਾਅਦ ਉਹ ਬੱਚੇ ਜਿਹੜੇ ਨੇ ਇੱਥੇ ਲੰਗਰ ਖਾਣ ਵਾਸਤੇ ਆਉਂਦੇ ਨੇ। ਸੋ ਉਸ ਤੋਂ ਬਾਅਦ ਪਾਣੀ ਦੇ ਵਿੱਚ, ਬੁੱਢੇ ਦਰਿਆ ਦੇ ਵਿੱਚ ਉਹਨਾਂ ਨੂੰ ਜਾਣ ਦਾ ਕਾਰਨ ਕੀ ਸੀਗਾ, ਕਿਉਂ ਜਾਂਦੇ ਨੇ, ਉਸ ਤੋਂ ਬਾਅਦ ਕਿਉਂ ਉਹ ਜਿਹੜਾ ਇੱਥੇ ਡੁੱਬ ਜਾਂਦੇ ਨੇ, ਸੋ ਉਸ ਤੋਂ ਬਾਅਦ ਉਹਨਾਂ ਨੂੰ ਕੱਢਿਆ ਜਾਂਦਾ, ਉਸ ਤੋਂ ਬਾਅਦ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਜਾਂਦਾ ਹੈ। ਅ, ਬਿਲਕੁਲ, ਸੋ ਤਸਵੀਰਾਂ ਜਿਹੜੀਆਂ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ ਤੁਹਾਨੂੰ, ਉਸ ਬੁੱਢੇ ਦਰਿਆ ਦੇ ਕੋਲ ਮੌਜੂਦ ਆ ਜਿੱਥੇ ਦੇਖ ਸਕਦੇ ਹੋ ਕਿ ਆਲਾ ਅਧਿਕਾਰੀ ਜਿਹੜੇ ਨੇ ਪਹੁੰਚੇ ਨੇ, ਸੋ ਐਸਡੀਐਮ ਵੀ ਪਹੁੰਚੇ ਨੇ। ਸੋ ਜਾਣਕਾਰੀ ਲੈਣੇ ਆਖਿਰਕਾਰ ਅੱਜ ਜਿਹੜਾ ਮੈਮ ਇੱਥੇ ਪਹੁੰਚੇ ਹੋ ਤੁਸੀਂ, ਕੀ ਕੁਝ ਤੁਹਾਨੂੰ ਜਾਣਕਾਰੀ ਮਿਲੀ ਹੈ? ਇੱਥੇ ਪਤਾ ਲੱਗਿਆ ਕਿ ਦੋ ਬੱਚੇ ਜਿਹੜੇ ਨੇ ਉਹ ਪਾਣੀ ਦੇ ਵਿੱਚ ਡੁੱਬ ਜਾਂਦੇ।
ਹਾਂਜੀ, ਦੋ ਬੱਚਿਆਂ ਦੀ ਡੈਥ ਹੋਈ ਹੈ। ਦੋ ਬੱਚਿਆਂ ਦੀਆਂ ਬਾਡੀਜ਼ ਰਿਟਰੀਵ ਹੋਈਆਂ ਨੇ। ਉਹਨਾਂ ਦੀ ਡੁੱਬਣ ਦੇ ਨਾਲ ਡੈਥ ਹੋਈ ਸੀ ਤੇ ਹੁਣ ਉਹਨਾਂ ਦੀਆਂ ਬਾਡੀਜ਼ ਨੇ ਜਿਹੜੀਆਂ, ਇੱਕ ਦੀ ਸਿਵਲ ਹਸਪੀਟਲ ਸ਼ਿਫਟ ਕਰ ਰਹੇ ਹਾਂ, ਦੂਸਰੇ ਦੀ ਬਾਡੀ ਸੀਐਮਸੀ ਮੋਰਚਰੀ ਦੇ ਵਿੱਚ।
ਦੋਨਾਂ ਦਾ ਨਾਮ ਕੀ ਸੀਗਾ ਬੱਚਿਆਂ ਦਾ?
ਇੱਕ ਬੱਚੇ ਦਾ ਨਾਮ ਅਭੇ ਹੈ ਤੇ ਇੱਕ ਬੱਚੇ ਦਾ ਨਾਮ ਅੰਸ਼ ਹੈ।
ਉਹਨਾਂ ਦੀ ਉਮਰ ਕਿੰਨੀ ਸੀ ਮੈਮ?
ਇੱਕ ਦੀ ਉਮਰ ਤਕਰੀਬਨ ਪੰਦਰਾਂ ਸਾਲ ਹੈ, ਦੂਸਰੇ ਦੀ ਉਮਰ ਵੀ ਚੌਦਾਂ ਪੰਦਰਾਂ ਸਾਲ ਦੇ ਵਿੱਚ ਹੀ ਨੇ ਬੱਚੇ। ਅ, ਪ੍ਰਵਾਸੀ ਪਰਿਵਾਰ ਨੇ। ਇਹ ਇੱਕ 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 ਪ੍ਰਵਾਸੀ ਹੈ, ਇੱਕ ਪੰਜਾਬੀ।
ਤੇ ਇੱਥੇ ਕਰਨ ਕੀ ਆਏ ਸੀਗੇ ਬੱਚੇ, ਕੁਝ ਪਤਾ ਲੱਗਿਆ ਪਰਿਵਾਰ ਕੋਲੋਂ?
ਪਰਿਵਾਰਾਂ ਦੇ ਨਾਲ ਅਸੀਂ ਅਜੇ ਗੱਲ ਕਰ ਰਹੇ ਹਾਂ। ਅਜੇ ਉਹ ਇਸ ਸਿਚੁਏਸ਼ਨ 'ਚ ਨਹੀਂ ਹੈਗੇ ਕਿ ਉਹ ਸਾਨੂੰ ਪੂਰੀ ਗੱਲਬਾਤ ਦੱਸ ਸਕਣ। ਜਦੋਂ ਹੀ ਉਹਨਾਂ ਦਾ ਥੋੜ੍ਹਾ ਮਾਹੌਲ, ਅਜੇ ਆਪਾਂ ਵੀ ਸਮਝਦੇ ਹਾਂ ਕਿ ਉਹ ਇਸ ਸਿਚੁਏਸ਼ਨ 'ਚ ਨਹੀਂ ਹੈਗੇ ਕਿ ਅਸੀਂ ਉਹਨਾਂ ਨੂੰ ਸਾਰਾ ਕੁਝ ਪੁੱਛੀਏ।
ਮੈਡਮ, ਇੱਥੇ ਇੱਕ ਪੌਦੇ ਬਣੇ ਹੋਏ, ਪੌੜੀਆਂ ਬਣਾਈਆਂ, ਕਿਤੇ ਇਹ ਨਹੀਂ ਹੋ ਸਕਦਾ ਬੱਚੇ ਹੋਰ ਦੁਬਾਰਾ ਫਿਰ ਆ ਕੇ ਕੋਈ ਹਾਦਸਾ ਵੀ ਹੋ ਸਕਦਾ, ਜਿਹਨੂੰ ਬੰਦ ਕਰ ਦੇਣਾ ਚਾਹੀਦਾ ਸਾਈਡ ਤੋਂ।
ਕੋਈ ਗੱਲ ਨਹੀਂ, ਅਸੀਂ ਹੁਣੇ ਉਹ ਸਾਰਾ ਕੁਝ ਚੈੱਕ ਕਰਾ ਰਹੇ ਹਾਂ।
ਤੇ ਕੀ ਇਨਸਾਫ ਦਿੱਤਾ ਜਾਊਗਾ ਪਰਿਵਾਰ ਨੂੰ?
ਪਰਿਵਾਰਾਂ ਦੇ ਨਾਲ ਜੀ ਜੋ ਵੀ ਹੈਗਾ, ਜੇ ਆਪਾਂ ਪੋਸਟਮਾਰਟਮ ਉਹਨਾਂ ਦੇ ਕੱਲ੍ਹ ਨੂੰ ਹੋਣਗੇ, ਪੋਸਟਮਾਰਟਮ ਤੋਂ ਬਾਅਦ ਜੋ ਅਗਲੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਬਿਲਕੁਲ, ਸੋ ਦੱਸ ਦਈਏ ਕਿ ਸਾਡੇ ਨਾਲ ਐਸਡੀਐਮ ਮੈਮ ਮੌਜੂਦ ਸੀਗੇ, ਜਿਨ੍ਹਾਂ ਨਾਲ ਗੱਲ ਕੀਤੀ।
Thank you sir.
ਸੋ ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਥਾਂ ਤੇ ਜਿਹੜਾ ਦੋ ਬੱਚੇ ਆਂਦੇ ਨੇ, ਸੋ ਉਸ ਤੋਂ ਬਾਅਦ ਇਹ ਬਿਲਕੁਲ ਉਹੀ ਪਾਣੀ ਆ ਜਿੱਥੇ ਦਿਖਾ ਰਹੇ ਹਾਂ ਤੁਹਾਨੂੰ ਬੁੱਢੇ ਦਰਿਆ ਦੇ ਵਿੱਚ ਉਹ ਬੱਚੇ ਜਿਹੜੇ ਆ ਜਾਂਦੇ ਨੇ, ਸੋ ਉਸ ਤੋਂ ਬਾਅਦ ਇਸ ਬੁੱਢੇ ਦਰਿਆ ਦੇ ਵਿੱਚ ਉਹ ਡੁੱਬ ਜਾਂਦੇ ਨੇ। ਸੋ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਹੈ ਦੋਨਾਂ ਦੀ ਮੌਤ ਹੋ ਜਾਂਦੀ ਹੈ, ਜਿਹਦੇ ਵਿੱਚ ਦੱਸ ਦਈਏ ਕਿ ਇੱਕ ਦੀ ਜਿਹੜੀ ਹੈ ਡੈੱਡ ਬੋਡੀ ਸਿਵਲ ਹਸਪਤਾਲ ਦੇ ਵਿੱਚ ਮੋਰਚਰੀ 'ਚ ਰਖਵਾਈ ਗਈ ਹੈ ਤਾਂ ਇੱਕ ਦੀ ਡੈੱਡ ਬੋਡੀ ਜਿਹੜੀ ਹੈ ਪਰਿਵਾਰ ਦੇ ਕੋਲ ਮੌਜੂਦ ਹੈ। ਸੋ ਮੈਡਮ ਦਾ ਕਹਿਣਾ, ਹਾਲਾਂਕਿ ਇਹਨਾਂ ਵੱਲੋਂ ਇਹ ਗੱਲ ਵੀ ਕਹੀ ਹੈ ਕਿ ਇਸ ਪਾਣੀ ਦੇ ਵਿੱਚ ਆਉਂਦੇ ਨੇ, ਸੋ ਉਸ ਤੋਂ ਬਾਅਦ ਇੱਥੇ ਕਰਨ ਕੀ ਆਏ ਸੀਗੇ ਬੱਚੇ, ਇਸ ਗੱਲ ਦੀ ਹਲੇ ਤੱਕ ਉਹਨਾਂ ਨੂੰ ਕੋਈ ਵੀ ਜਾਣਕਾਰੀ ਜਿਹੜੀ ਨਹੀਂ ਮਿਲੀ, ਕਿਉਂਕਿ ਹਲੇ ਪਰਿਵਾਰ ਨਾਲ ਕੋਈ ਵੀ ਗੱਲ ਜਿਹੜੀ ਉਹਨਾਂ ਦੀ ਨਹੀਂ ਹੋ ਸਕੀ। ਪਰ ਇਹ ਬੱਚੇ ਜਿਹੜੇ ਨੇ ਇਸ਼ਨਾਨ ਘਾਟ ਦੇ ਵਿੱਚ ਆਉਂਦੇ ਨੇ, ਸੋ ਉਸ ਤੋਂ ਬਾਅਦ ਇਸ ਪਾਣੀ ਦੇ ਵਿੱਚ ਡੁੱਬ ਜਾਂਦੇ ਨੇ, ਇਸ ਤੋਂ ਬਾਅਦ ਉਹਨਾਂ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਹਾਲਾਂਕਿ ਗੋਤਾਖੋਰਾਂ ਦੇ ਬਾਮੁਸ਼ੱਕਤ ਮਿਹਨਤ ਤੋਂ ਬਾਅਦ ਉਹਨਾਂ ਨੂੰ ਕੱਢਿਆ ਜਾਂਦਾ, ਕੱਢਣ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪਤਾਲ ਇੱਕ ਨੂੰ ਪਹੁੰਚਾਇਆ ਜਾਂਦਾ ਤੇ ਦੂਜੇ ਨੂੰ ਉਹਨਾਂ ਦਾ ਪਰਿਵਾਰ ਜਿਹੜਾ ਉਹਨਾਂ ਦੇ ਉਹਨਾਂ ਦੇ ਪਰਿਵਾਰ ਦੇ ਘਰ ਦੇ ਬਾਹਰ ਜਿਹੜੀ ਹੈ ਉਹ ਵੀ ਜਿਹੜੀ ਡੈੱਡ ਬੋਡੀ ਉਹਨਾਂ ਦਾ ਪਰਿਵਾਰ ਲੈ ਕੇ ਜਾਂਦਾ। ਪਰ ਮੈਡਮ ਨਾਲ ਗੱਲ ਕੀਤੀ, ਮੈਡਮ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਨਸਾਫ ਜਿਹੜਾ ਦਿੱਤਾ ਜਾਊਗਾ, ਇਨਵੈਸਟੀਗੇਸ਼ਨ ਜਾਰੀ ਹੈ ਕਿ ਬੱਚੇ ਇੱਥੇ ਕਰਨ ਕੀ ਆਏ ਸੀਗੇ। ਹੁਣ ਦੇਖਣਾ ਹੋਵੇਗਾ ਕਿ ਪਰਿਵਾਰਾਂ ਨੂੰ ਕੀ ਇਨਸਾਫ ਮਿਲਦਾ ਹੈ, ਕਿਉਂਕਿ ਦੋਨੋਂ ਬੱਚਿਆਂ ਦੀ ਜਿਹੜੀ ਉਮਰ ਹੈ ਉਹ ਤਕਰੀਬਨ ਇੱਕ ਦੀ ਪੰਦਰਾਂ ਸਾਲ ਉਮਰ ਹੈ ਤਾਂ ਦੂਜੇ ਦੀ ਉਮਰ ਜਿਹੜੀ ਹੈ ਇਹਦੇ ਲਾਗੇ ਸਾਗੇ ਹੀ ਹੈਗੀ। ਸੋ ਦੋਨੋਂ ਬੱਚੇ, ਇੱਕ ਦਾ ਇੱਕ ਬੱਚਾ ਜਿਹੜਾ ਹੈ ਪ੍ਰਵਾਸੀ ਸੀਗਾ ਤਾਂ ਦੂਜਾ ਉਹਦੇ ਨਾਲ ਦਾ ਜਿਹੜਾ ਬੱਚਾ ਉਹ ਵੀ ਇੱਥੇ ਆਇਆ ਸੀਗਾ। ਸੋ ਦੋਨੋਂ ਬੱਚਿਆਂ ਦੀ ਇਸ ਪਾਣੀ ਦੇ ਵਿੱਚ ਡੁੱਬਣ ਕਾਰਨ ਜਿਹੜੀ ਹੈ ਉਹਨਾਂ ਦੀ ਮੌਤ ਹੋ ਜਾਂਦੀ। ਹੁਣ ਦੇਖਦੇ ਹਾਂ ਕਿ ਉਸ ਪਰਿਵਾਰ ਨੂੰ ਕੀ ਇਨਸਾਫ ਜਿਹੜਾ ਪ੍ਰਸ਼ਾਸਨ ਵੱਲੋਂ ਦਿੱਤਾ ਜਾਂਦਾ ਹੈ ਤਾਂ Ludhiana ਪ੍ਰਸ਼ਾਸਨ ਉਸ ਪਰਿਵਾਰ ਨੂੰ ਕੀ ਇਨਸਾਫ ਦਿੰਦਾ ਹੈ ਜਿਹੜੇ ਬੱਚੇ ਬੁੱਢੇ ਦਰਿਆ ਦੇ ਵਿੱਚ ਡੁੱਬਣ ਨਾਲ ਉਹਨਾਂ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਐਮੀ ਦੇ ਨਾਲ। ਧੰਨਵਾਦ।